ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ANB news. ਦੋਸਤੋ, ਅਸੀਂ ਅੱਜ ਤੁਹਾਨੂੰ ਇੱਕ ਨਵੇਂ ਫਨਕਾਰ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ। ਸੋ ਫਰਵਰੀ ਦਾ ਮਹੀਨਾ ਆ, ਵੈਲੈਂਟਾਈਨ ਨੂੰ ਲੈ ਕੇ ਇਹਨਾਂ ਦਾ ਜਿਹੜਾ ਨਵਾਂ ਗੀਤ ਆ ਬਿਲਕੁਲ ਉਹ ਰਿਲੀਜ਼ ਹੋ ਰਿਹਾ ਹੈ ਤੇ ਉਸ ਰਿਲੇਟਿਵ ਅਸੀਂ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਮੇਰੇ ਨਾਲ ਇਸ ਵਾਰ ਮੌਜੂਦ ਰਹਿਣਗੇ ਇਸ ਗੱਲਬਾਤ ਦੌਰਾਨ ਰਬਾਬ ਸਰ। ਰਬਾਬ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ANB ਤੇ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਨਵਾਂ ਗੀਤ ਲੈ ਕੇ ਆਏ ਹੋ ਤੇ ਬਿਲਕੁਲ ਯੂਨੀਕ ਜਿਹਾ ਨਾਮ ਵੀ ਇਹਦਾ ਯੂਨੀਕ ਜਿਹਾ, For You। ਪਹਿਲਾਂ ਆਪਣਾ ਗੀਤ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਇਹ ਆਪਣਾ ਗਾਣਾ ਆ ਰਿਹਾ ਜੀ For You 7 ਫਰਵਰੀ ਨੂੰ। ਇਹ ਆਪਾਂ ਜੋ ਵੈਲੈਂਟਾਈਨ ਡੇ ਦੇ ਦਿਨ ਚੱਲ ਰਿਹਾ, 7 ਫਰਵਰੀ ਤੋਂ ਸਟਾਰਟਿੰਗ ਆ, ਤੁਹਾਨੂੰ ਪਤਾ ਹਨਾ, ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹ ਗਾਣਾ ਸਾਰਾ ਰਿਕਾਰਡ ਵਗੈਰਾ ਜੋ ਵੀ ਕਰਿਆ ਤੇ ਆਪਾਂ 7 ਫਰਵਰੀ ਨੂੰ ਗਾਣਾ ਛੱਡਣਾ ਸ਼ਾਮੀ 5 ਵਜੇ। ਹਾਂਜੀ।
ਤੇ ਭਾਈ, ਗੀਤ ਤੋਂ ਥੋੜ੍ਹਾ ਆਪਾਂ ਪਿੱਛੇ ਜਾ ਕੇ ਗੱਲ ਕਰਦੇ ਹਾਂ ਤੁਹਾਡੇ ਬਾਰੇ, ਥੋੜ੍ਹਾ ਆਪਣਾ ਫੈਮਿਲੀ ਬਾਰੇ ਤੇ ਥੋੜ੍ਹੀ ਬੈਕਗ੍ਰਾਉਂਡ ਬਾਰੇ ਸਾਰੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਜ਼ਰੂਰ ਜੀ। ਤੇ ਮੇਰੇ ਨਾਨਾ ਜੀ ਤੇ ਮੇਰੇ ਮਾਮਾ ਜੀ ਤਬਲਾ ਪਲੇਅਰ ਸੀਗੇ ਜੀ, ਤੇ ਮੇਰੇ ਮਦਰ ਬਹੁਤ ਅੱਛਾ ਸੁਰੀਲਾ ਗਾਉਂਦੇ ਆ, ਤੇ ਮੇਰੇ ਦਾਦਕਾ ਪਰਿਵਾਰ ਵੀ ਬਹੁਤ ਸੁਰੀਲਾ, ਮਤਲਬ ਕਿ ਮੈਨੂੰ ਗਾਇਕੀ ਹੈ ਜੋ ਇਹ ਮੈਨੂੰ ਖਾਨਦਾਨੀ, ਮੈਨੂੰ ਪੈਦਾਇਸ਼ੀ ਖੂਨ 'ਚ ਮਿਲੀ ਹੈ। ਹਾਂਜੀ।
ਤੇ ਭਾਜੀ, ਇਹ ਗੱਲ ਆਪਾਂ ਗੀਤ ਦੀ ਕਰ ਲਈਏ, For You ਗੀਤ ਪੰਜਾਬੀ, ਨਾਮ ਇੰਗਲਿਸ਼ ਚ ਹੋ ਗਿਆ। ਆਹ ਕਿਵੇਂ ਟੀਮ ਦਾ ਡਿਸਾਈਡ ਸੀਗਾ, ਤੁਹਾਡਾ ਡਿਸਾਈਡ ਆ ਜਾਂ ਕਿਸੇ ਕਹਿੰਦੇ ਵੀ ਬੈਕ ਸਾਈਡ ਤੇ ਹੋ ਜਾਂਦਾ ਹੈ, ਕਿਸੇ ਨੇ ਡੈਡੀਕੇਟ ਕਿਸੇ ਨੂੰ ਕੀਤਾ ਗੀਤ?
ਇਹ ਜੀ ਡੈਡੀਕੇਟ ਸਭ ਨੂੰ ਹੈ, ਜੋ ਕੋਈ ਵੀ ਕਿਸੇ ਨੂੰ ਕੋਈ ਪਿਆਰ ਕਰਦਾ ਉਹ ਉਹਦੇ ਲਈ ਹੈ।
ਓਕੇ, ਮਤਲਬ ਕਿਸੇ ਸਪੈਸ਼ਲ ਪਰਸਨ ਲਈ ਨਹੀਂ ਆਪਾਂ ਕਹਿ ਸਕਦੇ ਹੈਗੇ।
ਹਾਂਜੀ।
ਠੀਕ ਹੈ। ਤੇ ਭਾਜੀ, ਇਹ ਗੀਤ ਦੀ ਟੀਮ ਦੀ ਆਪਾਂ ਪੂਰੀ ਗੱਲ ਕਰਦੇ ਹਾਂ ਜੇ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਹੁੰਦਾ, ਟੀਮ ਵਰਕ ਦੇ ਨਾਲ ਹੀ ਸਾਰਾ ਕੰਮ ਹੁੰਦਾ। ਟੀਮ ਬਾਰੇ ਥੋੜਾ ਜ਼ਰੂਰ ਦੱਸਿਓ ਸਾਨੂੰ।
ਬਿਲਕੁਲ। ਇਹ ਆਪਣਾ ਗਾਣਾ ਲਿਖਿਆ ਜੀ ਵੀਰਾ ਜਵੰਤ ਢੀਂਡਸਾ, ਬੀੜ ਪਿੰਡ ਤੋਂ ਹੈ ਜੀ, ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪੈਂਦਾ ਉਹਨਾਂ ਨੂੰ। ਤੇ RD ਵੀਰੇ ਨੇ ਮਿਊਜ਼ਿਕ ਕੀਤਾ ਖੰਨੇ ਤੋਂ ਜੀ। ਤੇ ਜਿਨ੍ਹਾਂ ਨੇ ਵੀਡੀਓ ਕਰੀ ਹੈ, ਆਪਣਾ ਲਿਰਿਕਲ ਵੀਡੀਓ ਤਿਆਰ ਕਰੀ ਹੈ, ਉਹ ਹੈਗਾ ਜੀ ਗੁਰੀ ਧੀਮਾਨ ਪਟਿਆਲਾ ਤੋਂ। ਤੇ ਮੈਨੂੰ ਤੇ ਜਵੰਤ ਵੀਰੇ ਨੂੰ ਇੱਕ ਬੰਦਾ ਸਾਡਾ ਬਹੁਤ ਹਨਾ ਜੋ ਸਾਨੂੰ ਮੋਟੀਵੇਟ ਕਰਦਾ, ਜੋਤ ਰਹਿਲੀ ਵੀਰਾ ਹੈਬਤਪੁਰ ਤੋਂ, ਉਹ ਸਾਨੂੰ ਬਹੁਤ ਮੋਟੀਵ ਕਰਦਾ ਵੀ ਪੁਸ਼ਅਪ ਕਰਦਾ ਮਤਲਬ ਕਿ ਸਾਨੂੰ, ਹਨਾ। ਤੇ ਉਹਨੇ ਸਾਡੀ ਇਸ ਕੰਮ ਦੇ ਵਿੱਚ ਬਹੁਤ ਹੈਲਪ ਕਰੀ ਹੈ। ਜੇ ਕਿਤੇ ਸਾਡੇ ਤੋਂ ਕੋਈ ਵੀ ਗਲਤੀ ਹੁੰਦੀ ਹੈ ਤਾਂ ਉਹ ਸਾਨੂੰ ਕਹਿ ਦਿੰਦਾ ਕਿ ਯਾਰ ਨਹੀਂ, ਤੁਸੀਂ ਇੱਥੇ ਰੋਂਗ ਆ, ਤੁਸੀਂ ਗਲਤ ਹੋ ਇੱਥੇ। ਫਿਰ ਅਸੀਂ ਉਹ ਆਪਣੀ ਗਲਤੀ ਸੁਧਾਰਦੇ ਹਾਂ।
ਅੱਛਾ ਭਾਜੀ, ਇੱਕ ਹੋਰ ਦੱਸਿਓ ਮੈਨੂੰ, ਇਸ ਇੰਡਸਟਰੀ ਦੇ ਵਿੱਚ ਆਉਣ ਲਈ ਕਿਹਾ ਜਾਂਦਾ ਕਿ ਗੁਰੂ ਧਾਰਨਾ ਬਹੁਤ ਜ਼ਰੂਰੀ ਹੈ। ਤੁਸੀਂ ਕਿਸ ਗੁਰੂ ਤੋਂ ਜਿਹੜੀ ਆ ਸਾਰਾ ਸਿੱਖਿਆ ਆ?
ਮੈਂ ਜੀ ਗੁਰੂ ਧਾਰਨਾ ਤਾਂ ਨਹੀਂ ਹਜੇ ਤੱਕ ਕੀਤੀ, ਤੇ ਮੈਂ ਇਨਸਪਾਇਰ ਹਾਂ ਅਫਰੋਜ਼ ਖਾਨ ਜੀ ਤੋਂ। ਛੋਟਾ ਹੁੰਦਾ ਮੈਂ ਬਚਪਨ ਤੋਂ ਹੀ ਉਹਨਾਂ ਨੂੰ ਸੁਣਦਾ ਹੁੰਦਾ ਸੀ, ਉਹਨਾਂ ਦੇ ਲਾਈਵ ਕਨਸੈਪਟ ਦੇਖਣੇ ਤੇ ਉਹਨਾਂ ਦੇ TV channel ਵਗੈਰਾ 'ਤੇ ਦੇਖਣਾ। ਤੇ ਉਦੋਂ ਨਾ ਇੱਕ ਦਿਲ ਦੇ ਵਿੱਚ ਇੱਕ ਚਾਅ ਨਾ, ਇੱਕ ਜਜ਼ਬਾ ਕਹਿ ਦਿੰਦੇ ਆਪਾਂ ਨਾ ਜੀ, ਜਜ਼ਬਾ ਹੋ ਗਿਆ ਕਿ ਵੀ ਯਾਰ ਆਪਣੇ ਆਪ ਨੂੰ ਵੀ ਇਸ ਪਲੈਟਫਾਰਮ 'ਤੇ ਦੇਖਣਾ ਹੈ।
ਹੂੰ ਹੂੰ
ਹਾਂਜੀ, ਅਤੇ ਉਹਨਾਂ ਨੂੰ ਦੇਖ ਕੇ ਜੋ ਵੀ ਹੈ, ਜਿੰਨਾ ਕੁ ਵੀ ਹੈ, ਉਹਨਾਂ ਨੂੰ ਦੇਖ ਕੇ ਮੈਂ ਅੱਜ ਇੱਥੇ ਤੱਕ ਆਇਆ ਜੀ।
ਠੀਕ।
ਮੈਂ ਆਪਣੀ ਅਜੇ ਮਤਲਬ ਕਿ ਨੀਹਾਂ ਭਰੀਆਂ ਉਸਾਰੀ ਸਟਾਰਟ ਕਰੀ ਹੈ ਜੀ ਇਸ ਇੰਡਸਟਰੀ ਦੇ ਵਿੱਚ।
ਅੱਛਾ ਭਾਈ, ਗੱਲ ਕਰੀਏ ਘਰਦਿਆਂ ਦੀ, ਕਿੱਦਾਂ ਸਪੋਰਟ ਰਹੀ? ਕਿਉਂਕਿ ਆਪਾਂ ਦੇਖਦੇ ਹਾਂ ਜਿੱਦਾਂ ਇਸ ਲਾਈਨ ਦੇ ਵਿੱਚ ਘਰ ਦੇ ਕਈ ਕਹਿ ਰਹੇ ਨੇ ਵੀ ਕੋਈ ਹੋਰ ਕੰਮ ਕਰ ਲਾ, ਵੀ ਕੋਈ ਲਾਈਨ ਨਹੀਂ ਹੈਗੀ, ਹਨਾ। ਚਲੋ ਹੁਣ ਤਾਂ ਮਿਊਜ਼ਿਕ ਆਪਾਂ ਦੇਖਦੇ ਹਾਂ ਵੀ ਵਧੀਆ ਇਸ ਪਲੇਟਫਾਰਮ ਤੇ ਪਹੁੰਚ ਗਿਆ ਆ, ਫਿਲਮਾਂ ਪੰਜਾਬੀ ਬਹੁਤ ਗਰੋਥ ਕਰ ਰਹੀਆਂ ਹੈ। ਘਰ ਦੀ ਸਪੋਰਟ ਕਿੱਦਾਂ ਰਹੀ?
ਮੈਨੂੰ ਮੇਰੇ ਘਰਦਿਆਂ ਦੀ ਸਪੋਰਟ ਬਹੁਤ ਹੈ ਜੀ, ਮੈਨੂੰ ਐਪਰੀਸ਼ੀਏਟ ਕਰਦੇ ਆ ਉਹ ਬਹੁਤ ਵੀ ਵਧੀਆ ਵੀ ਤੂੰ ਕਰ ਹਨਾ। ਆਪਾਂ ਨੂੰ ਉਹਨਾਂ ਦੀ ਸਪੋਰਟ ਹੈ ਜੀ ਪੂਰੀ, ਫੁੱਲ ਐਂਡ ਫੁੱਲ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਹੁਣ ਆਪਾਂ ਜਾਂਦੇ ਹਾਂ, ਦਰਸ਼ਕਾਂ ਨੂੰ ਆਪਣਾ ਇਸ ਗੀਤ ਦੇ ਦੋ ਬੋਲ ਜ਼ਰੂਰ ਸੁਣਾਇਓ।
ਜ਼ਰੂਰ ਜੀ। ਮੇਰੀ ਬੇਬੇ ਵਾਂਗਰਾਂ ਸੁਭਾਅ ਤੇਰਾ ਏ ਗਰਮ ਜਿਹਾ, ਮੈਂ ਬਾਪੂ ਵਾਂਗਰਾਂ ਹੋ ਕੇ ਨਰਮ ਜਿਹਾ ਸੁਣਦਾ ਰਹਿਣਾ ਆ। ਭਾਵੇਂ ਲੜਦੇ ਰਹਿੰਦੇ ਟਾਮ ਜੈਰੀ ਦੇ ਵਾਂਗੂ, ਪਰ ਦਿਲ ਤੋਂ ਆਈ ਲਵ you ਤੇਰੇ ਨਾਲ ਕੁੜੇ। ਮੇਰੀ ਲਾਈਫ ਵਿੱਚ ਮਾਂ ਬਾਪ ਤੇ ਯਾਰਾਂ ਤੋਂ ਬਿਨਾਂ ਕੋਈ ਹੋਰ ਨਹੀਂ, ਬਸ ਤੂੰ ਤੇ ਤੇਰਾ ਪਿਆਰ ਕੁੜੇ।
ਕਿਆ ਬਾਤ ਆ ਭਾਈ, ਬਹੁਤ ਸੋਹਣੀ ਆਵਾਜ਼। ਤੇ ਭਾਈ ਹੁਣ ਆਹ ਦੱਸ ਦਿਓ ਜ਼ਰੂਰ ਗੀਤ ਕਿਸ ਪਲੇਟਫਾਰਮ ਤੇ ਰਿਲੀਜ਼ ਹੋਣਾ ਤੇ ਕਿਹੜੀ ਤਰੀਕ ਨੂੰ ਆਉਣਾ ਹੈ?
ਓਕੇ ਜੀ, ਇਹ ਭਾਜੀ ਆਪਣਾ ਗਾਣਾ ਆ ਰਿਹਾ ਜੀ ਰਾਈਫਲ ਮੀਡੀਆ ਢੀਂਡਸਾ ਪ੍ਰੈਜ਼ੈਂਟਸ ਤੋਂ, ਤੇ 7 ਫਰਵਰੀ ਨੂੰ ਜਾਣੀ ਕਿ ਕੱਲ੍ਹ ਨੂੰ ਸ਼ਾਮੀ 5 ਵਜੇ ਆਪਣਾ ਗਾਣਾ ਆ ਜਾਣਾ। ਅਸੀਂ ਸਾਰਿਆਂ ਨੂੰ ਰਿਕੁਐਸਟ ਵੀ ਕਰਦੇ ਹਾਂ ਕਿ ਕੱਲ੍ਹ ਸ਼ਾਮੀ 5 ਵਜੇ ਗਾਣਾ ਜ਼ਰੂਰ ਸੁਣਿਓ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਗਾਣਾ ਬਹੁਤ ਵਧੀਆ ਲੱਗੂਗਾ ਤੇ ਫੈਮਿਲੀ ਦੇ ਵਿੱਚ ਬੈਠ ਕੇ ਸੁਣਨ ਵਾਲਾ ਗਾਣਾ, ਕੋਈ ਇੱਦਾਂ ਦਾ ਕੋਈ ਅਡਲਟ ਸ਼ਬਦਿੰਗ ਨਹੀਂ ਇਹਦੇ ਵਿੱਚ ਯੂਜ਼ ਕਰੀ ਗਈ। ਮਤਲਬ ਕਿ ਉਮੀਦ ਕਰਦੇ ਹਾਂ ਕਿ ਤੁਹਾਨੂੰ ਗਾਣਾ ਵਧੀਆ ਲੱਗੂਗਾ। ਅਸੀਂ ਸਾਰੀ ਟੀਮ ਨੇ ਬਹੁਤ ਮਿਹਨਤ ਕਰੀ ਹੈ, ਇੱਕ ਵਾਰੀ ਜ਼ਰੂਰ ਸੁਣਿਓ ਸਾਰੇ।
Thank you ਭਾਈ। ਸੋ ਆਹ ਸਨ ਸਾਡੇ ਨਾਲ Rabab Dhillon, ਜਿਨ੍ਹਾਂ ਨੇ ਆਪਣੇ ਨਵਾਂ ਗੀਤ For You ਉਹ ਸਾਡੇ ਨਾਲ ਗੱਲਾਂ ਬਾਤਾਂ ਸ਼ੇਅਰ ਕੀਤੀਆਂ ਤੇ ਉਮੀਦ ਕਰਦਾ ਤੁਹਾਨੂੰ ਇਹ ਗੀਤ ਜ਼ਰੂਰ ਪਸੰਦ ਆਵੇਗਾ। ਸੋ ਹੋਰ ਖਬਰਾਂ ਲਈ ਤੁਸੀਂ ਬਣੇ ਰਹੋ ANB news ਨਾਲ। ਧੰਨਵਾਦ।